ਚੋਰ ਸਰਕਾਰੀ ਦਫ਼ਤਰਾਂ ਨੂੰ ਬਣਾ ਰਹੇ ਨੇ ਨਿਸ਼ਾਨਾ, ਤਿੰਨ ਕੰਪਿਊਟਰ ਸੈੱਟ ਅਤੇ ਦਸ ਬੈਟਰੀਆਂ ਚੋਰਾਂ ਨੇ ਚੋਰੀ ਕੀਤੀਆਂ। ਖੇਤੀਬਾੜੀ ਭਵਨ ਬਲਾਚੌਰ ਵਿਖੇ ਬੀਤੀ ਰਾਤ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਮੌਕੇ ਖੇਤੀਬਾੜੀ ਭਵਨ ਦੇ ਅਫਸਰਾਂ ਨੇ ਦੱਸਿਆ ਕਿ ਮੇਨ ਗੇਟ ਦਾ ਦਰਵਾਜ਼ੇ ਦੇ ਕੁੰਡੇ ਚੋਰਾਂ ਨੇ ਕਟਰ ਨਾਲ ਕੱਟੇ ਹੋਏ ਸੀ ਅਤੇ ਦਫ਼ਤਰ ਵਿਖੇ ਤਿੰਨ ਕੰਪਿਊਟਰ ਸੈੱਟ ਅਤੇ ਦਸ ਬੈਟਰੀ ਚੋਰਾਂ ਨੇ ਚੋਰੀ ਕੀਤੇ ਹੋਏ ਸਨ। ਦਫ਼ਤਰਾਂ ਦੀਆਂ ਫਾਈਲਾਂ ਨੂੰ ਵੀ ਨੁਕਸਾਨ ਚੋਰਾਂ ਨੇ ਪਹੁੰਚਾਇਆ ਹੋਇਆ ਸੀ।
ਪਰ ਜਿਹੜੇ ਸਵੇਰੇ ਜਦੋਂ ਅਸੀਂ ਆਪਣੇ ਰੂਟੀਨ ਟਾਈਮ ਦੇ ਨਾਲ ਆਉਂਦੇ ਹਾਂ ਨੌ ਵਜੇ ਦਫ਼ਤਰ, ਜਦੋਂ ਅਸੀਂ ਪਹੁੰਚੇ ਹਾਂ ਅਤੇ ਸਾਡੇ ਤੋਂ ਪਹਿਲਾਂ ਰਾਜ ਕੁਮਾਰ ਜੀ ਆਏ ਸੀ। ਉਹਨਾਂ ਨੇ ਦੇਖਿਆ ਵੀ ਬਾਹਰ ਜਿੰਦੇ ਦਾ ਜਿਹਦੇ 'ਚ ਕੁੰਡਾ ਜਿੰਦਾ ਫਸਾਉਂਦੇ ਆ, ਉਹ ਕੁੰਡਾ ਕਟਰ ਦੇ ਨਾਲ ਕੱਟਿਆ ਹੋਇਆ ਸੀ। ਅਤੇ ਫਿਰ ਜਦੋਂ ਅਸੀਂ ਅੰਦਰ ਆ ਕੇ ਦੇਖਿਆ ਤਾਂ ਅੰਦਰਲੇ ਵੀ ਜਿੱਥੇ ਜਿੰਦਾ ਲਾਇਆ ਸੀ, ਉਹ ਵੀ ਸੇਮ ਪੈਟਰਨ 'ਤੇ ਕੱਟਿਆ ਹੋਇਆ ਸੀ। ਅਤੇ ਉਹ ਫਿਰ ਸਾਰਾ ਉਹਨਾਂ ਨੇ ਤਿੰਨ ਕੰਪਿਊਟਰ ਸੈੱਟ ਸੀ ਸਾਡੇ ਜੀ ਪੂਰੇ ਅਤੇ ਦਸ ਬੈਟਰੀਆਂ ਸੀ ਪੁਰਾਣੀਆਂ, ਉਹ ਲੈ ਗਏ। ਅਤੇ ਉਹਨਾਂ ਨੇ ਸਾਰਾ ਜਾਣੀ ਕਿ ਫਾਈਲਾਂ ਵਗੈਰਾ ਤੁਸੀਂ ਦੇਖ ਰਹੇ ਵੀ ਸਭ ਖਿਲਾਰ ਕੇ ਚਲੇ ਗਏ ਸੀਗੇ ਉਹ। ਅਤੇ ਉਹਨਾਂ ਨੂੰ ਪਤਾ ਨਹੀਂ ਕੀ ਲੱਭਣਾ ਸੀ ਇਹਨਾਂ ਦੇ ਵਿੱਚੋਂ, ਅਤੇ ਉਹਨਾਂ ਲੱਭਿਆ ਨਹੀਂ, ਅਤੇ ਉਹ ਅਸੀਂ ਸਾਰਾ ਸੈੱਟ ਕਰਦੇ ਪਏ ਹਾਂ। ਅਤੇ ਅਸੀਂ ਨਹੀਂ, ਸੀਸੀਟੀਵੀ ਕੈਮਰਾ ਕੋਈ ਨਹੀਂ ਜੀ।
ਆਪਣੇ ਸੀਸੀਟੀਵੀ ਕੈਮਰਾ ਲੱਗਿਆ ਪਿਆ ਜੀ ਕੋਈ ਚੌਂਕੀਦਾਰ ਹੈਗਾ?
ਚੌਂਕੀਦਾਰ ਦੀ ਵੀ ਸਾਡੇ ਨਹੀਂ ਹੈਗਾ ਜੀ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਅੰਦਾਜ਼ਾ ਲਾ ਲਓ ਜੀ ਡੇਢ, ਜੇ ਕੰਪਿਊਟਰ ਦੀ ਗੱਲ ਕਰੀਏ ਚਾਲੀ ਪੰਜਾਹ ਹਜ਼ਾਰ ਦਾ ਇੱਕ ਕੰਪਿਊਟਰ ਆਉਂਦਾ, ਅਤੇ ਉਹਦੇ ਤਿੰਨ ਕੰਪਿਊਟਰ ਸੈੱਟ ਸੀਗੇ ਅਤੇ ਉਹ ਅਤੇ ਪਲੱਸ ਬੈਟਰੀਆਂ ਚਲੋ ਪੁਰਾਣੀਆਂ ਸੀਗੀਆਂ ਜੀ।
ਲਗਭਗ ਡੇਢ ਦੋ ਲੱਖ ਦਾ।
ਹਾਂਜੀ, ਡੇਢ ਜਦੋਂ ਪੁਰਾਣੇ ਸੀਗੇ ਤਾਂ
ਕੋਈ ਅਸੈਸਮੈਂਟ ਤਾਂ ਹੈ ਨਹੀਂ ਜੀ।
ਕਲੀਅਰ ਕੱਟ ਨਹੀਂ ਵੀ ਆਪਾਂ ਜੇ ਕਹੀਏ ਵੀ ਇੰਨੇ ਲੱਖ ਦਾ, ਅਤੇ ਫਿਰ ਫਿਰ ਵੀ ਕਾਫੀ ਹੈਗਾ ਵੀ ਤਿੰਨ ਸੈੱਟ ਤੁਸੀਂ ਜੇ ਹੁਣ ਲੈਣ ਜਾਓ ਤਾਂ ਹੁਣ ਤਾਂ ਡੇਢ ਦੋ ਲੱਖ ਦੇ ਹੈਗੇ ਆ।
ਡਾਕਟਰ ਸਾਹਿਬ, ਪਹਿਲਾਂ ਵੀ ਕੋਈ ਹੋਈ ਸੀ ਚੋਰੀ?
ਹਾਂਜੀ, ਪਿਛਲੇ ਸਾਲ ਜਦੋਂ ਫ ਫਲੱਡ ਆਇਆ ਸੀਗਾ ਜੀ, ਇਹ ਪੂਰਾ ਪਾਣੀ ਨਾਲ ਭਰ ਗਿਆ ਸੀ, ਉਸ ਤੋਂ ਬਾਅਦ ਵੀ ਚੋਰੀ ਹੋਈ ਸੀ ਜੀ।
ਉਦੋਂ ਕਿੰਨਾ ਨੁਕਸਾਨ?
ਉਸ ਤੋਂ ਪਹਿਲਾਂ ਵੀਹ ਸੌ ਵੀਹ 'ਚ ਵੀ ਹੋਈ ਹੈ ਜੀ।
ਅੱਛਾ ਜੀ।
ਵੀਹ ਸੌ ਵੀਹ 'ਚ ਵੀ ਹੋਈ, ਉਹ ਵੀ ਅਸੀਂ ਕੰਪਲੇਂਟ ਕੀਤੀ ਹੈ ਪੁਲਿਸ ਨੂੰ। ਫਿਰ ਪਿਛਲੇ ਸਾਲ ਤੇਈ 'ਚ ਵੀ ਹੋਈ ਹੈ, ਅਗਸਤ ਮਹੀਨੇ ਤੇਈ 'ਚ ਵੀ ਚੋਰੀ ਹੋਈ ਹੈ।
ਤਿੰਨ ਹੋ ਗਈਆਂ ਨਾ ਜੀ।
ਉਹ 'ਚ ਵੀ ਅਸੀਂ ਕੰਪਲੇਂਟ ਐਸ ਐਸ ਪੀ ਸਾਹਿਬ ਨੂੰ ਕੀਤੀ ਹੈ ਜੀ। ਆਹ ਤੀਜੀ ਬੈਕ ਟੂ ਬੈਕ ਹੁਣ ਇਹ ਫੇਰ ਲਗਾਤਾਰ।
ਅਤੇ ਤੀਜੀ ਆਏ, ਹਾਂਜੀ।
ਅਤੇ
ਇਹ ਕੁਛ ਤੁਹਾਡੇ ਵੱਲ ਤੇ ਵੀ ਕਮੀ ਲੱਗਦੀ ਹੈ ਮੈਨੂੰ ਤਾਂ, ਇਹ ਕਿ ਜਿੱਦਾਂ ਚੌਂਕੀਦਾਰ ਨਹੀਂ ਹੈ, ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੈ।
ਨਹੀਂ ਸਰ, ਸਾਡਾ ਤਾਂ ਸਰ ਕਮੀ ਤਾਂ ਨਹੀਂ ਕਹਿ ਸਕਦੇ, ਜੇ ਸਰਕਾਰ ਦੀ ਕੋਈ ਫੰਡ ਦੀ ਪ੍ਰੋਵੀਜ਼ਨ ਹੋਵੇ ਤਾਂ ਅਸੀਂ ਤਾਂ ਸਵੇਰੇ ਲਵਾ ਲਾਂਗੇ ਜੀ। ਕਿਉਂਕਿ ਫੰਡ ਦੀ ਲੈਕੇਜ ਕਰਕੇ ਨਹੀਂ ਹੋਇਆ, ਅਦਰਵਾਈਜ਼ ਜੇ ਪੈਸੇ ਦੇਵੇ ਸਰਕਾਰ ਤਾਂ ਅਸੀਂ ਸਵੇਰੇ ਲਵਾ ਲਾਂਗੇ।
ਸਟਾਫ ਦੀ ਵੀ ਘਾਟ ਕਾਫੀ ਹੈ ਜੀ।
ਹਾਂਜੀ।
ਸਟਾਫ ਦੀ ਘਾਟ।
ਸਟਾਫ ਨਹੀਂ ਹੈ।
ਸਟਾਫ ਤਾਂ ਬਹੁਤ ਘੱਟ ਆ ਜੀ, ਚਾਰ ਅਫਸਰ ਹੀ ਆ ਜੀ ਜਿਹੜੇ ਕੰਮ ਚੱਲਦਾ ਵਾ।
ਫਿਰ ਵੀ ਅਸੀਂ ਕਾਫੀ ਕੋਸ਼ਿਸ਼ ਕਰਕੇ, ਪਿਛਲੀ ਤੁਸੀਂ ਸਾਡੀ ਕਮੀ ਦੀ ਗੱਲ ਕੀਤੀ, ਅਸੀਂ ਕਾਫੀ ਕੋਸ਼ਿਸ਼ ਕਰਕੇ ਇਹਨੂੰ ਕਿਲ੍ਹੇ ਦੇ ਵਾਂਗੂ ਬਣਾਇਆ ਜੀ। ਜਿੰਨਾ ਹੈਗਾ ਤੁਸੀਂ ਆਪ ਜਾ ਕੇ ਦੇਖੋਗੇ, ਸਾਰੀ ਕਿੰਨੀ ਬਾਊਂਡਰੀ ਅਸੀਂ ਕਰਾਈ ਆ ਆਪਣੇ ਕੋਲੋਂ ਖਰਚਾ ਕਰਕੇ। ਪਿੱਛੇ ਵੀ ਮਤਲਬ ਕਿ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਜੇ ਆਪਾਂ ਇਹਨੂੰ ਇਹ ਗੱਲ ਕਹਿ ਦਈਏ। ਪਰ ਹੁਣ ਆਹ ਤਾਂ ਅਸੀਂ ਸੋਚਿਆ ਨਹੀਂ ਸੀ ਜੀ। ਅਸੀਂ ਲੋਹੇ ਦੇ ਦਰਵਾਜ਼ੇ ਵੀ ਲਗਵਾਏ ਇਸੇ ਕਰਕੇ ਵੀ ਲੱਕੜੀ ਦੇ ਟੁੱਟ ਜਾਂਦੇ ਆ, ਲੋਹੇ ਦੇ ਦਰਵਾਜ਼ੇ ਲਗਵਾਏ, ਪਰ ਉਹਨਾਂ ਨੇ ਕਟਰ ਦਾ ਇਸਤੇਮਾਲ ਕਰਨ, ਜਿੱਥੇ ਕਟਰ ਚੱਲਣਾ ਉੱਥੇ ਤਾਂ ਤੁਸੀਂ ਜੋ ਮਰਜ਼ੀ ਕਰ ਲਓ ਜੀ, ਠੀਕ ਹੈ ਨਾ? ਕਟਰ ਦੇ ਮੂਹਰੇ ਤਾਂ ਸਾਰੇ ਫੇਲ ਹੈ। ਜਿੰਨਾ ਮਰਜ਼ੀ ਤੁਸੀਂ ਲੋਹਾ ਸਟਰੋਂਗ ਲਾ ਲਓ, ਜੋ ਮਰਜ਼ੀ ਕਰ ਲਓ, ਸਾਰਾ ਫੇਲ ਹੈ। ਇਹਦਾ ਕੋਈ ਨਾ ਕੋਈ ਹੱਲ ਹੁਣ ਪੁਲਿਸ ਮਹਿਕਮੇ ਨੂੰ ਲੱਭਣਾ ਚਾਹੀਦਾ ਜੀ।